ਮੈਂ ਤੁਹਾਡਾ ਪੱਤਰਕਾਰ Bhinder Maan. ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਇਹਨਾਂ ਮਹਾਨ ਸ਼ਹੀਦਾਂ ਦੇ ਦਿਹਾੜਿਆਂ ਨੂੰ ਲੈ ਕੇ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲ ਮੌਕੇ ਨਤਮਸਤਕ ਹੋਣ ਵਾਲੀ ਸੰਗਤ ਦੇ ਲਈ ਵੱਖ-ਵੱਖ ਪਿੰਡਾਂ, ਵੱਖ-ਵੱਖ ਸ਼ਹਿਰਾਂ, ਵੱਖ-ਵੱਖ ਸੂਬਿਆਂ ਦੀਆਂ ਸੰਗਤਾਂ ਵੱਲੋਂ ਲੰਗਰਾਂ ਦੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਹਾਂਜੀ, ਇਹ ਨੇ ਜੀ ਜ਼ਿਲ੍ਹਾ ਰੋਪੜ, ਪਿੰਡ ਬੂਰ ਮਾਜਰਾ ਦੇ ਨਗਰ ਨਿਵਾਸੀ, ਮੋਰਿੰਡਾ ਨਜ਼ਦੀਕ ਪਿੰਡ ਹੈ ਇਹ ਬੂਰ ਮਾਜਰਾ। ਪਿੰਡ ਬੂਰ ਮਾਜਰਾ ਦੇ ਨਗਰ ਨਿਵਾਸੀ ਲੰਗਰਾਂ ਦੇ ਲਈ ਪੁਖਤਾ ਪ੍ਰਬੰਧ ਕਰਦੇ ਹੋਏ। ਮੈਂ ਹਮੇਸ਼ਾ ਹੀ ਕਹਿੰਦਾ ਹੁੰਨਾ ਵੀ ਜੋ ਵੀ ਕਾਰਜ ਆਰੰਭ ਕਰਨਾ ਹੋਵੇ, ਜੋ ਵੀ ਕੰਮ ਕਰਨਾ ਹੋਵੇ, ਉਹਨਾਂ ਵਿੱਚ ਜਿਹੜੇ ਪਿੰਡ ਦੇ ਨੌਜਵਾਨ ਹੁੰਦੇ ਨੇ, ਜਿਹੜੇ ਨੌਜਵਾਨ ਹੁੰਦੇ ਨੇ, ਉਹਨਾਂ ਦਾ ਵੱਡਾ ਯੋਗਦਾਨ ਹੁੰਦਾ ਹੈ। ਮੈਂ ਜਿੱਥੇ ਵੀ ਜਾ ਕੇ ਦੇਖਦਾ, ਜਿੱਥੇ ਵੀ ਮੈਨੂੰ ਮੌਕਾ ਮਿਲਦਾ ਹੈ, ਉੱਥੇ ਨੌਜਵਾਨ ਪੀੜ੍ਹੀ ਤਨ ਮਨ ਦੇ ਨਾਲ ਲੰਗਰਾਂ ਦੀ ਸੇਵਾ ਕਰ ਰਹੀ ਹੈ। ਵੱਡੀ ਸੇਵਾ ਇਹਨਾਂ ਨੌਜਵਾਨਾਂ ਦੀ। ਪਰਮਾਤਮਾ ਇਹਨਾਂ ਨੌਜਵਾਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਪਿੰਡ ਬੂਰ ਮਾਜਰਾ ਦੇ ਸਮੂਹ ਨਗਰ ਨਿਵਾਸੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਜੋ ਲੱਖਾਂ ਦੇ ਤਾਦਾਦ ਵਿੱਚ ਇੱਥੇ ਫਤਿਹਗੜ੍ਹ ਸਾਹਿਬ ਨਤਮਸਤਕ ਹੋਣੀ ਹੈ ਸੰਗਤ, ਉਹਨਾਂ ਦੇ ਲਈ ਲੰਗਰਾਂ ਦੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਪਿੰਡ ਬੂਰ ਮਾਜਰੇ ਦੇ ਨਗਰ ਨਿਵਾਸੀਆਂ ਨੇ ਜਿਹੜਾ ਇਹਨਾਂ ਦਾ ਟਰੈਕਟਰ ਹੈ, ਕਿਹੜਾ ਟਰੈਕਟਰ ਹੈ ਜੀ ਇਹ?
ਸੋਨਾਲੀਕਾ ਜੀ।
ਸੋਨਾਲੀਕਾ ਟਰੈਕਟਰ ਹੈ। ਇਹਦੇ ਵਿੱਚ ਜਿਹੜਾ ਪਹਿਲਾ ਪੰਜਾਬ ਹੁੰਦਾ ਸੀ, ਪੁਰਾਣਾ ਪੰਜਾਬ, ਉਹ ਨਕਸ਼ਾ ਵੀ ਹੈ, ਸੰਨ 1947, ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਹੈ ਤੇ ਨਾਲ ਹੀ ਹਰੀ ਸਿੰਘ ਨਲੂਆ ਜੀ ਦੀ। ਵੱਡੀ ਇਹਨਾਂ ਦੀ ਸੋਚ, ਵਧੀਆ ਸੋਚ ਹੈ ਨੌਜਵਾਨਾਂ ਦੀ। ਆਪਾਂ ਨੌਜਵਾਨਾਂ ਕੋਲੋਂ ਵੀ ਪੁੱਛ ਲੈਂਦੇ ਹਾਂ। ਇਹ ਜਿਹੜਾ ਲੰਗਰ ਹੈ ਜੀ, ਕਿੰਨੇ ਦੇਰ ਪੁਰਾਣਾ ਲੰਗਰ ਹੈ, ਕਦੋਂ ਦਾ ਚੱਲਦਾ ਜੀ?
ਲਗਭਗ 30 ਸਾਲ ਪੁਰਾਣਾ ਲੰਗਰ ਹੈ ਜੀ ਆਪਣਾ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ। ਪਿੰਡ ਬੂਰ ਮਾਜਰਾ ਲੰਗਰ ਹੈ, 30 ਸਾਲ ਪੁਰਾਣਾ ਜੀ ਲਗਭਗ।
ਇਹ ਪਿੰਡ ਕਿੱਥੇ ਗਿਆ ਜੀ ਇਹ?
ਇਹ ਮੋਰਿੰਡਾ ਰੋਪੜ ਰੋਡ ਤੇ ਸਥਿਤ ਹੈ ਜੀ।
ਤੇ ਜਿਹੜੀ ਇੱਥੇ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਵਾਲੀ ਸੰਗਤ ਹੈ, ਉਸ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਜੀ, ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਜੀ ਸ਼ਹੀਦੀ ਜੋੜ ਸਭਾ ਤੇ ਜੀ, ਆਪਣੇ ਜਵਾਕਾਂ ਨੂੰ, ਬੱਚਿਆਂ ਨੂੰ ਨਾਲ ਲੈ ਕੇ ਆਉਣਾ ਚਾਹੀਦਾ, ਇਤਿਹਾਸ ਬਾਰੇ ਜਾਣੂ ਕਰਾਉਣਾ ਚਾਹੀਦਾ, ਤਾਂ ਜੋ ਉਹ ਵੀ ਆਪਣੇ ਸਾਹਿਬਜ਼ਾਦਿਆਂ ਦੇ ਦਿੱਤੇ ਰਾਹਾਂ ਤੇ ਚੱਲ ਸਕਣ ਜੀ।
ਤਾਂ ਜੋ ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗ ਸਕੇ।
ਪਤਾ ਲੱਗ ਸਕੇ।
ਕੀ ਨਾਮ ਹੈ ਜੀ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਇਹ ਜਿਹੜਾ ਤੁਹਾਡੇ ਇਹ ਪਿੰਡ ਦਾ ਲੰਗਰ ਚੱਲਦਾ, ਪਿੰਡ ਬੂਰ ਮਾਜਰੇ ਦਾ, ਇਹ ਪਿੰਡ ਦੇ ਸਮੂਹ ਦੇ ਨਗਰ ਦੇ ਸਹਿਯੋਗ ਨਾਲ ਇਹ?
ਹਾਂਜੀ, ਪੂਰੇ ਪਿੰਡ ਦੇ ਸਹਿਯੋਗ ਨਾਲ, ਪੂਰੀ ਪੰਚਾਇਤ ਦੇ ਸਹਿਯੋਗ ਨਾਲ, ਬੱਚੇ ਬੱਚੇ ਦਾ ਸਹਿਯੋਗ ਹੈ ਜੀ ਇਹਦੇ ਵਿੱਚ। ਤੇ ਜਿਹੜੇ ਵੀ ਸਾਡੇ ਵੀਰ ਭਾਈ ਬਾਹਰ ਗਏ ਹੋਏ ਆ ਪਿੰਡ ਦੇ, ਉਹਨਾਂ ਦਾ ਪੂਰਾ ਸਹਿਯੋਗ ਆ।
ਭਾਈ, ਬੜੇ ਤੋਂ ਲੈ ਕੇ ਛੋਟੇ ਤੱਕ ਦਾ ਹੀ ਸਭ ਦਾ ਸਹਿਯੋਗ ਹੈ ਜੀ।
3 ਦਿਨ ਫਿਰ ਇੱਥੇ ਜਿਹੜੇ ਪਿੰਡ ਦੇ ਸਾਰੇ ਸਮੂਹ ਨਗਰ ਨਿਵਾਸੀ ਪਹੁੰਚਦੇ?
ਹਾਂ, ਪਿੰਡ ਤੋਂ ਤਿਆਰੀ ਸਾਡੀ ਸਟਾਰਟ ਹੋ ਜਾਂਦੀ ਆ, 4-5 ਦਿਨ ਲੱਗ ਜਾਂਦੇ ਆ, 3 ਦਿਨ ਅਸੀਂ ਇੱਥੇ ਰਹਿੰਦੇ ਆ ਤੇ ਛੋਟੇ ਬੱਚੇ ਵੀ, ਮਾਈਆਂ, ਬੀਬੀਆਂ, ਭੈਣਾਂ, ਪੂਰਾ ਪਿੰਡ ਦੇ ਸਾਰੀ ਸੰਗਤ ਇੱਥੇ ਆ ਕੇ ਸੇਵਾ ਕਰਦੀ ਹੈ ਜੀ ਲੰਗਰ 'ਚ।